ਜਦੋਂ ਚੌਦਾਂ ਪੰਦਰਾਂ ਸਾਲਾਂ ਦੀ ਅਸੀਂ ਗੱਲ ਕਰਦੇ ਹਾਂ, ਉਦੋਂ ਤਕਰੀਬਨ ਸਾਨੂੰ ਸਾਰਾ ਯਾਦ ਹੁੰਦਾ।
ਹਾਂਜੀ।
ਕੀ ਗੱਲਬਾਤ ਉਦੋਂ ਸਭ ਕੁਝ ਵਾਪਰਦਾ ਰਿਹਾ?
ਜਦੋਂ ਪਹਿਲਾਂ ਵੀਹ ਦਸੰਬਰ ਉੱਨੀ ਸੌ ਬਾਨਵੇਂ ਨੂੰ ਬਾਪੂ ਜੀ ਨੂੰ ਲੈਣ ਆਉਂਦਾ ਗੁਰਮੀਤ ਸਿੰਘ ਇੰਸਪੈਕਟਰ, ਜਿਹੜਾ ਸਦਰ ਸਦਰ 'ਚ ਹੁੰਦਾ ਸੀਗਾ ਜੀ।
ਜੀ। ਜੀ। ਇੰਸਪੈਕਟਰ ਗੁਰਮੀਤ ਸਿੰਘ ਜੀ।
ਅਤੇ ਉਸ ਟਾਈਮ ਸਾਡੀ ਵੱਡੀ ਭੈਣ ਦਾ ਲੜਕਾ ਹੋ ਕੇ ਗੁਜ਼ਰ ਜਾਂਦਾ ਜਾਂਦੇ, ਘਰ ਦੇ ਵਿੱਚ ਲਾਸ਼ ਪਈ ਹੁੰਦੀ ਜਾਂਦੀ।
ਅੱਛਾ। ਜੀ।
ਅਤੇ ਅਸੀਂ ਉਹਨੂੰ ਕਹਿੰਦੇ ਵੀ ਸਾਨੂੰ ਸੰਸਕਾਰ ਕਰ ਲੈਣ ਦਿਓ, ਵੀ ਉਦੋਂ ਬਾਅਦ ਲੈ ਜਿਓ।
ਜੀ।
ਪਰ ਕਹਿੰਦੇ ਨਹੀਂ ਜੀ, ਸਾਨੂੰ ਉੱਤੋਂ ਹੁਕਮ ਆ, ਅਸੀਂ ਲੈ ਕੇ ਜਾਣਾ ਵਾ।
ਜੀ।
ਕਹਿੰਦੇ ਉਹਨਾਂ ਨੇ ਘਰੇ ਲਾਸ਼ ਪਈ ਵੀ ਨਹੀਂ ਦੇਖੀ।
ਅੱਛਾ।
ਅਤੇ ਪਰ ਉਹ ਲੈ ਗਏ। ਜਦੋਂ ਬਾਪੂ ਜੀ ਜਾਂਦੇ ਕਹਿ ਗਏ ਵੀ ਇਹਨਾਂ ਦਾ ਕੀ ਪਤਾ ਕਦੋਂ ਸੁੱਟਣ, ਤੁਸੀਂ ਇਹਦਾ ਬੱਚੇ ਦਾ ਸੰਸਕਾਰ ਕਰ ਦਿਓ।
ਜਥੇਦਾਰ ਸਾਹਿਬ ਨੇ ਇਹ ਗੱਲ ਕਹੀ।
ਹਾਂਜੀ।
ਹਾਂਜੀ।
ਉਹ ਸੰਸਕਾਰ ਕਰਤਾ, ਉਦੋਂ ਬਾਅਦ ਮਗਰ ਜਾਂਦੇ ਹਾਂ ਅਸੀਂ ਅਤੇ ਉਸ ਦਿਨ ਉਹਨਾਂ ਨੂੰ ਸ਼ਾਮ ਨੂੰ ਛੱਡ ਦਿੰਦੇ ਆ ਜਾਂਦੇ। ਚਲੋ ਪੰਚਾਇਤਾਂ ਜਾਂਦੀਆਂ ਨਾਲ, ਸ਼ਾਮ ਨੂੰ ਛੱਡ ਦਿੰਦੇ ਆ।
ਜੀ। ਜੀ।
ਉਸ ਤੋਂ ਬਾਅਦ ਪੱਚੀ ਦਸੰਬਰ ਉੱਨੀ ਸੌ ਬਾਨਵੇਂ ਨੂੰ ਸੁਬਾਹ ਫੇਰ ਆਉਂਦੇ ਜਾਂਦੇ, ਉਹੀ ਗੁਰਮੀਤ ਸਿੰਘ ਇੰਸਪੈਕਟਰ ਸਦਰ ਦਾ ਇੰਚਾਰਜ ਸੀਗਾ ਜੀ।
ਜੀ। ਜੀ। ਜੀ। ਜੀ।
ਉਹ ਆਉਂਦਾ ਵਾ, ਪਹਿਲਾਂ ਘਰੇ ਆਉਂਦੇ ਆ ਜੀ ਅਤੇ ਸਾਨੂੰ ਕਹਿੰਦੇ ਵੀ ਜਥੇਦਾਰ ਸਾਹਿਬ ਕਿੱਥੇ ਆ? ਕਿਉਂਕਿ ਸੰਨ ਬਾਨਵੇਂ 'ਚ ਜਦੋਂ ਬਾਪੂ ਜੀ ਜੇਲ੍ਹ ਤੋਂ ਆਏ ਆ, ਤਿੰਨ ਚਾਰ ਮਹੀਨੇ ਸਾਡੇ ਕੋਲ ਰਹੇ ਆ ਲਗਾਤਾਰ।
ਜੀ। ਜੀ।
ਅਤੇ ਉਹ ਡੇਲੀ ਪਿੰਡ ਦੇ ਗੁਰਦੁਆਰਾ ਸਾਹਿਬ ਸੁਬਾਹ ਕਥਾ ਕਰਕੇ ਆਉਂਦੇ ਸੀਗੇ।
ਜੀ। ਜੀ।
ਅਤੇ ਉਸ ਦਿਨ ਵੀ ਕਥਾ ਕਰਨ ਗਏ ਹੋਏ ਸੀਗੇ। ਇਹ ਕਿ ਵੀ ਗੁਰਦੁਆਰਾ ਸਾਹਿਬ ਕਥਾ ਕਰਨ ਗਏ ਹੋਏ ਆ, ਤਾਂ ਇੰਸਪੈਕਟਰ ਮਗਰੀ ਉੱਥੇ ਗੁਰਦੁਆਰਾ ਸਾਹਿਬ ਚਲੇ ਜਾਂਦੇ ਆ।
ਜੀ।
ਚਲੋ ਜਦ ਨੂੰ ਥੋੜ੍ਹੇ ਚਿਰ ਬਾਅਦ ਕਥਾ ਦਾ ਭੋਗ ਪੈ ਜਾਂਦਾ ਵਾ, ਅਰਦਾਸ ਬੇਨਤੀ ਹੋ ਜਾਂਦੀ ਆ।
ਜੀ।
ਸਿੰਘਾਂ ਨੇ ਬਾਪੂ ਨੂੰ ਜਾ ਕੇ ਕਿਹਾ ਵੀ ਕਹਿੰਦੇ ਵੀ ਬਾਹਰ ਪੁਲਿਸ ਖੜ੍ਹੀ ਆ।
ਜੀ।
ਉਹ ਕਹਿੰਦੇ ਕੋਈ ਗੱਲ ਨਹੀਂ, ਆਪਾਂ ਨੂੰ ਕਿਹੜਾ ਕੋਈ ਡਰ ਵਾ, ਅਤੇ ਜੇ ਭੱਜਣਾ ਹੁੰਦਾ ਉੱਥੋਂ ਹੀ ਭੱਜ ਸਕਦੇ ਸੀਗੇ।
ਜੀ। ਬਿਲਕੁਲ।
ਕਿਉਂਕਿ ਜਦੋਂ ਉਹਨਾਂ ਨੇ ਕੋਈ ਗਲਤ ਕੰਮ ਹੀ ਨਹੀਂ ਕੀਤਾ, ਉਹਨਾਂ ਨੂੰ ਡਰ ਕਾਹਦਾ ਸੀਗਾ? ਕਿਉਂਕਿ ਅੱਗੇ ਵੀ ਲੈ ਜਾਂਦੇ ਸੀਗੇ, ਲੈ ਜਾਂਦੇ ਸੀ, ਛੱਡ ਜਾਂਦੇ ਸੀਗੇ, ਕਦੇ ਦੋ ਸਾਲ ਲਵਾ ਤੇ ਕਦੇ ਡੇਢ ਸਾਲ ਲਵਾਤਾ।
ਹੂੰ। ਜੀ।
ਅਤੇ ਸਰਕਾਰਾਂ ਆਪ ਹੀ ਫੜ ਲੈਂਦੀਆਂ ਸੀਗੀਆਂ ਅਤੇ ਆਪ ਹੀ ਛੱਡ ਦਿੰਦੀਆਂ ਸੀਗੇ।
ਜੀ।
ਕਦੇ ਉਹਨਾਂ ਨੇ ਜ਼ਮਾਨਤ ਨਹੀਂ ਕਰਾਈ ਸੀਗੀ।
ਜੀ।
ਹਾਂ, ਜਦੋਂ ਪੱਚੀ ਦਸੰਬਰ ਨੂੰ ਲੈ ਕੇ ਜਾਂਦੇ ਆ, ਹਾਂ, ਇੱਥੋਂ ਗੁਰਦੁਆਰਾ ਸਾਹਿਬ ਤੋਂ ਸਣੇ ਸੰਗਤ ਸਾਰੇ ਘਰੇ ਆ ਜਾਂਦੇ ਆ, ਬਾਪੂ ਜੀ ਘਰ ਆਉਂਦੇ ਆ।
ਜਥੇਦਾਰ ਸਾਹਿਬ ਘਰ ਆਉਂਦੇ ਨੇ।
ਉੱਥੇ ਜਦੋਂ ਉਹਨਾਂ ਨੂੰ ਕਹਿੰਦੇ ਵੀ ਚਲੋ ਜੀ ਤੁਹਾਨੂੰ ਲੈ ਕੇ ਜਾਣਾ, ਬਾਪੂ ਜੀ ਕਹਿੰਦੇ ਵੀ ਅਸੀਂ ਘਰੇ ਚੱਲਦੇ ਹਾਂ, ਇਸ਼ਨਾਨ ਪਾਣੀ ਕਰਾਂਗੇ ਦੁਬਾਰੇ, ਕਿਉਂਕਿ ਉਹਨਾਂ ਦੇ ਪੇਟ ਥੋੜ੍ਹਾ ਖਰਾਬ ਰਹਿੰਦਾ ਸੀਗਾ।
ਜੀ। ਜੀ।
ਪਹਿਲੇ ਘਰੇ ਆ ਜਾਂਦੇ ਅਤੇ ਇਸ਼ਨਾਨ ਪਾਣੀ ਕਰਕੇ ਇੱਥੇ ਸਾਰੀ ਸੰਗਤ ਬਾਹਰ ਖੜ੍ਹੀ ਸੀਗੀ ਅਤੇ ਜਾਂਦੇ ਫਤਿਹ ਬੁਲਾ ਗਏ ਆ ਸਾਰੀ ਸੰਗਤ ਨੂੰ।
ਜੀ। ਜੀ।
ਕਹਿੰਦੇ ਵੀ ਲੱਗਦਾ ਸਰਕਾਰ ਆਪਦਾ ਕਾਰਾ ਕਰੂਗੀ।
ਜੀ।
ਇਹ ਗੱਲ ਜਾਂਦੇ ਕਹਿ ਗਏ ਜਾਂਦੇ, ਕਿਉਂਕਿ ਭਜਨ ਪਾਠ ਕਰਨ ਵਾਲੇ ਸੀਗੇ, ਗਿਆਨ ਤਾਂ ਹੋਈ ਜਾਂਦਾ ਵਾ।
ਜੀ। ਜੀ।
ਇਹੀ ਘਰ ਦੇ ਵਿੱਚ ਰਹਿੰਦੇ ਸੀਗੇ ਉਦੋਂ?
ਇਸੇ ਘਰ ਇਹੀ ਸਾਡਾ ਉਦੋਂ ਬਾਪੂ ਜੀ, ਹਾਂਜੀ ਹਾਂਜੀ, ਇਸ ਘਰ ਵਿੱਚ ਰਹਿੰਦੇ ਸੀਗੇ।
ਜੱਦੀ। ਜੀ। ਜੀ।
ਤਾਂ ਜਦੋਂ ਪੱਚੀ ਦਸੰਬਰ ਨੂੰ ਲੈ ਜਾਂਦੇ ਸਾਨੂੰ, ਚਲੋ ਮਾਤਾ ਸਾਡੀ ਉੱਥੇ ਭੈਣ ਕੋਲ ਗਈ ਹੋਈ ਸੀਗੀ।
ਅੱਛਾ, ਮਾਤਾ ਜੀ ਘਰ ਨਹੀਂ ਸੀਗੇ।
ਹਾਂਜੀ, ਅਤੇ ਉਸ ਤੋਂ ਬਾਅਦ ਜਦੋਂ ਘਰੇ ਆਉਂਦੇ ਆ, ਅਸੀਂ ਜਾਂਦੇ ਉੱਥੇ ਪੰਚਾਇਤਾਂ ਲੈ ਕੇ ਜਾਂਦੇ ਆ, ਬਹੁਤ ਵਾਰ ਬੰਦੇ ਹੋਰ ਪਿੰਡ ਦੇ ਜਾਂਦੇ ਆ, ਅਤੇ ਪਰ ਉਸ ਦਿਨ ਤੋਂ ਬਾਅਦ ਸਾਤੋਂ ਸਾਨੂੰ ਮਿਲਣ ਨਹੀਂ ਦਿੱਤਾ ਗਿਆ।
ਜੀ। ਜੀ। ਪੱਚੀ ਦਸੰਬਰ ਉੱਨੀ ਸੌ ਬਾਨਵੇਂ ਤੋਂ ਬਾਅਦ।
ਹਾਂਜੀ, ਉਹ ਤੋਂ ਬਾਅਦ ਮਿਲਣ ਨਹੀਂ ਦਿੱਤਾ ਗਿਆ।
ਜੀ। ਮਾਤਾ ਜੀ, ਉਸ ਦਿਨ ਤੁਸੀਂ ਘਰ ਨਹੀਂ ਸੀ, ਉਸ ਤੋਂ ਪਹਿਲਾਂ ਕੋਈ ਗੱਲਬਾਤ ਜਥੇਦਾਰ ਸਾਹਿਬ ਤੁਹਾਡੇ ਨਾਲ ਕਰਦੇ ਹੋਣਗੇ?
ਗੱਲਬਾਤ ਤਾਂ ਕਰਦੇ ਹੀ ਸੀਗੇ ਸਾਰੇ, ਘਰ ਦੀ ਗੱਲ ਜੋ ਵੀ ਹੁੰਦੀ ਸੀ ਕਰਦੇ ਸੀਗੇ।
ਜੀ। ਜੀ, ਉਸ ਦਿਨ ਤੁਸੀਂ ਕਿੱਥੇ ਸੀ?
ਉੱਦਣ ਮੈਂ ਉਹਦੀ ਕੁੜੀ ਕੋਲੇ ਗਈ ਵੀ ਸੀਗੀ।
ਜੀ।
ਪਹਿਲਾਂ ਵੀਹ ਨੂੰ ਗਏ ਸੀਗੇ ਅਤੇ ਮੈਂ ਬਾਈ ਨੂੰ ਮੁੜ ਆਈ। ਮੈਂ ਤੇਈ ਨੂੰ ਫਿਰ ਚਲੀ ਗਈ ਸੀ ਉੱਥੇ।
ਜੀ। ਜੀ।
ਫਿਰ ਮੈਂ ਪੱਚੀ ਨੂੰ ਮਤਲਬ ਮੁੜੀ ਸੀਗੀ। ਮੇਰੇ ਜਦੋਂ ਮੈਂ ਆਈ ਘਰੇ ਤਾਂ ਮੈਨੂੰ ਕਹਿੰਦੇ, ਦੋ ਕੁ ਬੁੜੀਆਂ ਆਉਂਦੀਆਂ ਸੀਗੀਆਂ, ਮੈਂ ਕਿਹਾ ਪਤਾ ਨਹੀਂ ਕਾਸ ਤੋਂ ਆਉਂਦੀਆਂ, ਅਤੇ ਕਹਿੰਦੇ ਇਹ ਬੱਚੇ ਕਹਿੰਦੇ ਬਾਪੂ ਜੀ ਨੂੰ ਲੈ ਕੇ ਫੇਰ ਅੱਜ ਹੈਂ।
ਅੱਛਾ ਜੀ।
ਅਤੇ ਚਲੋ ਮੈਂ ਪ੍ਰਸ਼ਾਦਾ ਤਿਆਰ ਕਰਕੇ ਲੈ ਕੇ ਗਈ।
ਜਥੇਦਾਰ ਸਾਹਿਬ ਵਾਸਤੇ।
ਹਾਂਜੀ, ਅਤੇ ਉਹਨਾਂ ਨੇ ਪਰ ਸਾਨੂੰ ਮਿਲਣ ਸਾਨੂੰ ਮਿਲਣ
ਜੀ। ਜੀ।
ਅਤੇ ਮਿਲਣ ਨਹੀਂ ਦਿੱਤਾ ਸਾਨੂੰ।
ਜੀ, ਥਾਣੇ 'ਚ ਗਏ ਤੁਸੀਂ?
ਹਾਂ, ਥਾਣੇ 'ਚ। ਅਤੇ
ਜਥੇਦਾਰ ਸਾਹਿਬ ਨੂੰ ਕਿਹੜੇ ਥਾਣੇ 'ਚ ਰੱਖਿਆ ਗਿਆ ਸੀ?
ਪਹਿਲਾਂ ਇੱਥੇ ਆਪਣੇ ਜਿਹੜਾ ਕਿਹੜਾ ਉਰਲਾ ਜਿਹੜਾ ਸਦਰ ਕੀ ਆ,
ਹਾਂ।
ਸਦਰ, ਹਾਂਜੀ।
ਜੀ।
ਹਾਂਜੀ, ਉੱਥੇ ਰੱਖੇ ਗਏ ਸੀਗੇ ਅਤੇ ਤਿੰਨ ਦਿਨ ਅਸੀਂ ਉੱਥੇ ਜਾਂਦੇ ਰਹੇ ਅਤੇ ਸਾਡੇ ਤੋਂ ਪ੍ਰਸ਼ਾਦਾ ਫੜ ਲੈਂਦੇ ਸੀਗੇ ਅਤੇ ਸਾਨੂੰ ਇਹ ਨਹੀਂ ਪਤਾ ਸੀ ਵੀ ਉਹ ਛਕਦੇ ਸੀ ਕਿ ਆਪ ਹੀ ਛਕਦੇ ਸੀਗੇ।
ਜੀ। ਜੀ। ਜੀ।
ਅਤੇ ਸਾਨੂੰ ਉੱਥੇ ਕੋਲੇ ਕੋਈ ਡਾਕਟਰ ਸੀਗਾ ਅਤੇ ਉਹ ਕਹਿੰਦਾ ਮੈਂ ਦਵਾਈ ਦੇਣ ਜਾਂਦਾ, ਵੀ ਬਾਹਲੇ ਕੁੱਟੇ ਹੋਏ ਆ।
ਜੀ। ਅੱਛਾ।
ਅਤੇ ਇੱਕ ਕਲੇਰਾਂ ਦੀ ਬੁੜੀ ਸੀ, ਉਹ ਕਹਿੰਦੀ ਤੁਸੀਂ ਮੈਨੂੰ ਬਿਸਤਰਾ ਲਿਆ ਦਿਓ।
ਇਹ ਗੱਲ ਕਿੰਨੇ ਦਿਨਾਂ ਬਾਅਦ ਤੁਹਾਨੂੰ ਪਤਾ ਲੱਗਦੀ ਆ ਜਾਂ ਬਿਸਤਰੇ ਵਾਲੀ?
ਇਹ ਤੀਏ ਦਿਨ ਦੀ ਗੱਲ ਆ।
ਜੀ।
ਕਹਿੰਦੀ ਬਿਸਤਰਾ ਲਿਆ ਦਿਓ ਸਾਨੂੰ, ਅਤੇ ਅਸੀਂ ਬਿਸਤਰਾ ਦੇ ਆਏ।
ਜੀ। ਜੀ।
ਉਹ ਤੋਂ ਬਾਅਦ ਅਸੀਂ ਆਪਣੇ ਥਾਣੇ ਗਏ, ਫਿਰ ਕਹਿੰਦੇ ਸਟਾਫ, ਫਿਰ ਤਿੰਨ ਚਾਰ ਦਿਨ ਸਟਾਫ ਜਾਂਦੇ ਰਹੇ, ਕਦੇ ਕਿਸੇ ਨੂੰ ਲੈ ਕੇ, ਕਦੇ ਕਿਸੇ ਨੂੰ ਲੈ ਕੇ, ਪਰ ਉਹਨਾਂ ਨੇ ਮਿਲਣ ਨਹੀਂ ਦਿੱਤਾ ਸਾਨੂੰ।
ਜੀ। ਜਥੇਦਾਰ ਸਾਹਿਬ ਨਾਲ ਉਸ ਤੋਂ ਬਾਅਦ ਤੁਹਾਡੀ ਮੁਲਾਕਾਤ ਨਹੀਂ?
ਨਾ ਜੀ, ਜੋ ਘਰੋਂ ਲੈ ਕੇ ਸਾਨੂੰ ਕਿਸੇ ਨੇ ਦਿਖਾਇਆ ਹੀ ਨਹੀਂ ਗਾ।
ਜੀ। ਉਸ ਤੋਂ ਬਾਅਦ ਤੋਂ ਤੁ- ਤੁਹਾਨੂੰ ਲੱਗਿਆ ਕਿ ਕਿਸ ਤਰ੍ਹਾਂ ਕੋਰਟ ਦਾ ਰੁਖ ਕਰਨਾ ਚਾਹੀਦਾ, ਉਸ ਤਰ੍ਹਾਂ ਦੀ ਕੋਈ ਕਾਨੂੰਨੀ ਕਾਰਵਾਈ ਵੀ ਫਿਰ ਉਸ ਤੋਂ ਬਾਅਦ ਕੀਤੀ ਤੁਸੀਂ ਕਿਸੇ ਤਰ੍ਹਾਂ?
ਹਾਂਜੀ, ਅਸੀਂ ਚੰਡੀਗੜ੍ਹ ਗਏ ਸੀਗੇ, ਉੱਥੋਂ ਲੈ ਕੇ ਆਂਦਾ ਅਫਸਰ, ਅਤੇ ਸਾਨੂੰ ਉੱਥੇ ਸਾਰੀ ਦਿਹਾੜੀ ਫਿਰਦਿਆਂ ਨੂੰ ਮਤਲਬ ਕਿ ਵੇਲਾ ਹੋ ਗਿਆ, ਅਸੀਂ ਰਾਤ ਨੂੰ ਘਰੇ ਆਏ।
ਜੀ। ਜੀ।
ਅਤੇ ਅਸੀਂ ਆਖਿਆ ਵੀ ਜਿੱਥੇ ਪ੍ਰਸ਼ਾਦਾ ਜਾਊਗਾ ਵੀ ਉੱਥੇ ਹੀ ਰੇਟ ਮਾਰਾਂਗੇ, ਅਤੇ ਕਿਉਂ ਕਦੇ ਸਟਾਫ 'ਚ ਲੈ ਜਾਂਦੇ ਸੀ, ਕਦੇ ਥਾਣੇ ਲਿਆਉਂਦੇ ਸੀ।
ਹੂੰ ਹੂੰ ਜੀ।
ਅਤੇ ਉਧਰ ਸਾਨੂੰ ਕੁਛ ਪਤਾ ਨਹੀਂ ਲੱਗਿਆ। ਅਤੇ ਦੂਏ ਦਿਨ ਫਿਰ ਅਸੀਂ ਪਹਿਲਾਂ ਜਲ ਪਾਣੀ ਭੇਜਿਆ ਥਾਣੇ, ਉਹਨਾਂ ਨੇ ਵਾਪਸ ਕਰਤਾ।
ਅੱਛਾ। ਜੀ।
ਫਿਰ ਸਟਾਫ 'ਚ ਗਏ, ਫਿਰ ਉਹਨਾਂ ਨੇ ਫਿਰ ਅਸੀਂ ਰਾਤ ਨੂੰ ਅਤ ਰੇਟ ਕੀਤੀ, ਸਾਨੂੰ ਕੁਛ ਨਹੀਂ ਮਿਲਿਆ ਉੱਥੋਂ, ਨਹੀਂ ਮਿਲਿਆ ਨਹੀਂ।
ਜੀ। ਜੀ। ਫਿਰ ਵੀ ਤੁਹਾਨੂੰ ਜਥੇਦਾਰ ਸਾਹਿਬ ਨਹੀਂ ਮਿਲੇ। ਜਦੋਂ ਤੁਸੀਂ ਗੱਲਬਾਤ ਕੀਤੀ ਉੱਥੇ ਜਾ ਕੇ, ਤੁਹਾਨੂੰ ਕੀ ਕਿਹਾ ਵੀ ਕਿੱਥੇ ਨੇ ਜਥੇਦਾਰ ਸਾਹਿਬ, ਕਿਉਂਕਿ ਗ੍ਰਿਫਤਾਰੀ ਤਾਂ ਉਹਨਾਂ ਦੀ ਹੋਈ ਸੀ?
ਉਹ ਕਹਿੰਦੇ ਜਦੋਂ ਅਸੀਂ ਥਾਣੇ ਪੁੱਛਿਆ, ਉਹਨੇ ਪੁੱਛਿਆ ਆਪਣੇ ਜਿਹੜਾ ਚੰਡੀਗੜ੍ਹ ਅਫਸਰ ਸੀ, ਅਤੇ ਕਹਿੰਦੇ ਵੀ ਇਹਨੇ ਫਿਰ ਕਹਿੰਦੇ ਅਸੀਂ ਤਾਂ ਲੈ ਕੇ ਨਹੀਂ ਆਉਂਦੇ, ਲਿਆਂਦੇ ਨਹੀਂ ਅਸੀਂ ਤਾਂ।
ਹੂੰ। ਅੱਛਾ। ਜੀ।
ਗ੍ਰਿਫਤਾਰੀ ਸਮੇਂ ਇੰਸਪੈਕਟਰ ਗੁਰਮੀਤ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਅਧਿਕਾਰੀ ਹੋਣਗੇ ਜਾਂ ਫਿਰ ਉਹੀ ਮੇਨ ਤੌਰ 'ਤੇ ਆਏ ਸੀ ਆਪਣੇ ਚੌਂਕੀ?
ਉਹ ਘਰੇ ਘਰੇ ਉਹ ਮੈਂ ਇੰਸਪੈਕਟਰ ਗੁਰਮੀਤ ਸਿੰਘ ਆਇਆ ਸੀ, ਨਾਲ ਉਹਦੇ ਪੰਜ ਸੱਤ ਜਣੇ ਪੁਲਿਸ ਮੁਲਾਜ਼ਮ ਸੀਗੇ, ਉਹ ਘਰੋਂ ਲੈ ਗਏ ਆ।
ਜੀ ਜੀ ਜੀ।
ਅਤੇ ਵੀਹ ਦਸੰਬਰ ਨੂੰ ਵੀ ਉਹੀ ਲੈ ਗਿਆ ਸੀਗਾ, ਪੱਚੀ ਦਸੰਬਰ ਨੂੰ ਵੀ ਉਹੀ ਲੈ ਗਿਆ ਸੀਗਾ।
ਅੱਛਾ। ਜੀ।
ਅਤੇ ਮੁੜ ਕੇ ਜਿਹੜੀ ਇਹਨਾਂ ਨੇ ਕਹਾਣੀ ਬਣਾਈ ਆ, ਉਹਦਾ ਆਪਾਂ ਨੂੰ ਪਤਾ ਹੀ ਸੀਗਾ ਵੀ ਉਦੋਂ ਅਖਬਾਰਾਂ 'ਤੇ ਡੇਲੀ ਆਉਂਦੀ ਸੀਗੀ ਵੀ ਫਲਾਣੇ ਥਾਂ ਭਗੌੜਾ ਹੋ ਗਿਆ, ਫਲਾਣੇ ਥਾਂ, ਕਿਉਂਕਿ ਉਦੋਂ ਹਾਲਾਤ ਹੀ ਇਹੋ ਜਿਹੇ ਸੀਗੇ, ਕੋਈ ਕਾਨੂੰਨ ਦੀ ਸੁਣਵਾਈ ਨਹੀਂ, ਕੋਈ ਕੁਛ ਨਹੀਂ ਸੀਗੇ ਜਾਣਦੇ।
ਹੂੰ। ਬਿਲਕੁਲ। ਜੀ।
ਉਦੋਂ ਨੌਜਵਾਨ ਦੀ ਖੂਨ ਦੀ ਹੋਲੀ ਖੇਡੀ ਗਈ ਉਦੋਂ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਕਈ ਕਈ ਪਿੰਡਾਂ 'ਚ ਤਾਂ ਵੀਹ ਵੀਹ ਸਾਲ ਬਰਾਤਾਂ ਨਹੀਂ ਚੱਲੀਆਂ।
ਹਾਂ।
ਪਰ
ਇਹ ਜਦੋਂ ਜਥੇਦਾਰ ਸਾਹਿਬ ਨੂੰ ਗ੍ਰਿਫਤਾਰ ਕਰਕੇ ਲੈ ਕੇ ਜਾਂਦੇ ਨੇ, ਇਹ ਜਦੋਂ ਤੁਹਾਨੂੰ ਪਤਾ ਲੱਗਦਾ ਹੈ ਕਿ ਆਹ ਵਾਲਾ ਭਾਣਾ ਜਿਹੜਾ ਹੈਗਾ ਵਾਪਰ ਗਿਆ, ਇਹ ਤੁਹਾਨੂੰ ਕਿਵੇਂ ਪਤਾ ਲੱਗਦਾ?
ਹਾਂਜੀ,
ਇਹ ਚਾਰ ਤਰੀਕ ਨੂੰ ਖਬਰ ਆਈ ਅਖਬਾਰ 'ਚ।
ਜੀ। ਜੀ।
ਬਾਕੀ ਸਾਨੂੰ ਥਾਣੇ 'ਚ ਪਤਾ ਲੱਗਦਾ ਸੀਗਾ, ਪੁਲਿਸ ਵਾਲੇ ਜਦੋਂ ਸਟਾਫ ਸੀਗੇ, ਪੁਲਿਸ ਵਾਲੇ ਦੱਸਦੇ ਸੀਗੇ।
ਜੀ।
ਅਤੇ ਦਵਾਈ ਦੇਣ ਇੱਕ ਪੁਲਿਸ ਵਾਲਾ ਦਵਾਈ ਲੈਣ ਆਇਆ ਅਤੇ ਮੈਂ ਕਿਹਾ ਭਾਈ ਕਿਵੇਂ ਬੈਠ ਸਕਦੇ? ਕਹਿੰਦੇ ਨਹੀਂ।
ਜੀ।
ਉਹ ਵਿਚਾਰਿਆਂ ਦਾ ਨਾਂ ਨੂੰ ਦੱਸਦੇ ਸੀ, ਉਹ ਉਹ ਦੱਸ ਦਿੰਦੇ ਸੀ।
ਅੱਛਾ। ਜੀ।
ਕਿਉਂਕਿ ਉਸ ਟਾਈਮ ਇੰਨਾ ਕੁ ਤਸ਼ੱਦਦ ਕੀਤਾ ਸੀਗਾ, ਬਹਿ ਤਾਂ ਕੀ ਸਕਦੇ ਜਾਂਦੇ, ਉਹ ਢੋਅ ਲਾ ਕੇ ਵੀ ਨਹੀਂ ਬੈਠ ਸਕਦੇ ਸੀਗੇ, ਇੰਨਾ ਕੁ ਤਸ਼ੱਦਦ ਕੀਤਾ ਸੀਗਾ।
ਹਾਂ। ਅੱਛਾ, ਜਥੇਦਾਰ ਸਾਹਿਬ।
ਕਹਿੰਦੇ ਉੱਥੇ ਕਈ ਉਦੋਂ ਲੋਕ ਹੋਰ ਵੀ ਫੜੇ ਹੁੰਦੇ ਸੀਗੇ, ਉਹ ਦੱਸਦੇ ਆ, ਕਹਿੰਦੇ ਇੰਨਾ ਕੁ ਤਸ਼ੱਦਦ ਕੀਤਾ ਜਾਂਦੇ ਜਾਂਦੇ ਕਹਿਣੇ ਤੋਂ ਬਾਹਰ ਆ ਜਾਂਦੇ। ਇੰਨਾ ਆਪਾਂ ਕਹਿੰਦੇ ਜਾਨਵਰਾਂ ਨਾਲ ਵੀ ਕਰਦੇ ਜੋ ਉਹਨਾਂ ਨਾਲ ਸਲੂਕ ਕੀਤਾ ਸੀਗਾ।
ਜੀ।
ਸਿਰਫ ਕਸੂਰ ਇਹ ਸੀਗਾ ਉਹ ਧਰਮ ਦਾ ਪ੍ਰਚਾਰ ਕਰਦੇ ਸੀਗੇ, ਬਾਣੀ ਨਾਲ ਜੋੜਦੇ, ਅੰਮ੍ਰਿਤ ਛਕਾਉਂਦੇ ਸੀਗੇ। ਸਰਕਾਰਾਂ ਨੂੰ ਇਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ।
ਜਥੇਦਾਰ ਜਥੇਦਾਰ ਸਾਹਿਬ ਦੇ ਠੁੱਡੇ ਮਾਰੇ ਜਾਂਦੇ ਨੇ, ਉਹ ਵੀ ਇਸ
ਹਾਂਜੀ, ਮੈਂ ਇਹ ਵੀ ਦੱਸਦੇ ਆ, ਕਹਿੰਦੇ ਵੀ ਉਹਨਾਂ ਠੁੱਡੇ ਮਾਰੇ ਗਏ ਆ ਪੁੱਠੇ ਲਮਕਦਿਆਂ ਦੇ।
ਹੂੰ ਹੂੰ।
ਠੀਕ ਹੈ ਜੀ। ਸੁਣਿਆ ਇਹ ਵੀ ਆ, ਕਹਿੰਦੇ ਵੀ ਇੱਕ ਅੱਖ ਉਹਨਾਂ ਦੀ ਬਾਹਰ ਲਮਕਦੀ ਸੀਗੀ।
ਕੱਢ ਦਿੱਤੀ ਸੀ। ਜੀ।
ਜਿਹਦੇ ਨਾਲ ਇੰਨਾ ਕੁਛ ਕੀਤਾ ਹੋਵੇ, ਉਹ ਦੋ ਕਦਮ ਤੁਰ ਕੇ ਦਿਖਾਵੇ।
ਹੂੰ ਹੂੰ। ਬਿਲਕੁਲ।